ਫੇਸਬੁੱਕ ਤੇ ਪਿਛਲੇ ਦਿਨੀਂ اک ਕਿਸੇ ਦਾ ਆਰਟੀਕਲ ਲਿਖਿਆ ਪੜ੍ਹਿਆ ਪੱਗ ਬਾਰੇ। ਬਹੁਤ ਗਹਿਰਾਈ ਦੇ ਵਿੱਚ ਜਾ ਕੇ ਉਸਨੇ ਪੱਗ ਦੇ ਨੁਕਤੇ ਛੋਹੇ ਔਰ ਲਿਖਿਆ। ਮੈਂ ਹੁਣ ਇੱਥੇ ਸਾਰਾ ਐਕਸਪਲੇਨ ਨਹੀਂ ਕਰ ਸਕਦਾ। ਜਿਹੜਾ ਮੈਨੂੰ ਇੱਕ ਉਹਦੇ ਤੋਂ ਟੌਪਿਕ ਮਿਲਿਆ, ਜਿਹੜੀ ਗੱਲ ਮੈਨੂੰ ਪਿੰਚ ਕਰ ਗਈ, ਉਹ ਇਹ ਸੀ, ਕਹਿੰਦਾ ਕਿ ਪੱਗ ਜਿਹੜੀ ਆ ਉਹਨੂੰ ਧੋਣ ਲੱਗਿਆਂ ਇਹ ਵੇਖਣਾ ਪੈਂਦਾ ਵਾ ਕਿ ਜਿਹੜਾ ਇਹਦੇ ਨਾਲ ਅਸੀਂ ਕੱਪੜਾ ਪਾਉਣ ਲੱਗੇ ਹਾਂ, ਕਿਤੇ ਉਹਦਾ ਰੰਗ ਲੱਥ ਕੇ ਇਹਨੂੰ ਨਾ ਲੱਗ ਜਾਵੇ। ਇਸ ਕਰਕੇ ਇਹ ਵੇਖਣ ਦਾ ਜ਼ਰੂਰੀ ਹੋ ਜਾਂਦਾ ਵਾ ਕਿ ਪੱਗ ਤੇ ਹੋਰ ਕਿਸੇ ਦਾ ਰੰਗ ਨਾ ਚੜ੍ਹੇ ਤੇ ਇਹਨੂੰ ਕੱਲੀ ਨੂੰ ਧੋਤਾ ਜਾਵੇ। ਇੰਨੀ ਸਾਵਧਾਨੀ ਵਰਤਣੀ ਪੈਂਦੀ ਆ। ਪਤਾ ਨਹੀਂ ਉਹਨੇ ਕਿਹੜੀ ਪੱਗ ਦੀ ਗੱਲ ਕੀਤੀ ਸੀ, ਰਾਜਪੂਤਾਂ ਦੀ, ਰਾਜਸਥਾਨੀਆਂ ਦੀ, ਹਰਿਆਣੇ ਦੀ ਜਾਂ ਕਿਸੇ ਹੋਰ ਦੀ। ਸ਼ਾਇਦ ਹੋ ਸਕਦਾ ਸਿੱਖਾਂ ਦੀ ਪੱਗ ਦੀ ਗੱਲ ਕੀਤੀ ਹੋਵੇ, ਕਿਉਂਕਿ ਸਿੱਖ ਸੀ ਉਹ। ਤੇ ਸਵਾਲ ਹੈ ਛੋਟਾ ਜਿਹਾ, ਗੁਰੂ ਨਾਨਕ ਦੇ ਸਿੱਖੋ, ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘੋ, ਝਾਤੀ ਮਾਰ ਕੇ ਵੇਖਿਓ ਆਪਣੇ ਆਪ, ਆਪਣੇ ਆਪਣੇ ਅੰਦਰ ਕਿ ਕਿੰਨੀਆਂ ਕੁ ਉਹ ਨੇ ਪੱਗਾਂ ਜਿਹੜੀਆਂ ਬਾਹਰੋਂ ਕੋਈ ਹੋਰ ਰੰਗ ਨਹੀਂ ਜਿਨ੍ਹਾਂ ਤੇ ਚੜ੍ਹਿਆ। ਕਿੰਨੀਆਂ ਕੁ ਨੇ ਉਹ ਪੱਗਾਂ ਜਿਨ੍ਹਾਂ ਦੇ ਉੱਪਰ ਹੋਰ ਰੰਗ ਨਹੀਂ ਚੜ੍ਹੇ। ਮੈਂ ਤਾਂ ਹੈਰਾਨ ਰਹਿ ਜਾਂਦਾ ਵੇਖ ਕੇ ਕਿ ਇਹ ਪਗੜੀ ਜਿਹਦੇ ਉੱਤੇ ਅਸੀਂ ਬੜੀਆਂ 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 ਗੱਲਾਂ ਕਰਦੇ ਹਾਂ ਤੇ ਸਾਡੇ ਗੁਰੂ ਦੀ ਦਿੱਤੀ ਹੋਈ ਆ, ਜਦੋਂ ਮੈਂ ਇਹ ਪਗੜੀ ਕਿਸੇ ਟੁੱਚੜ ਜਿਹੇ ਸਾਧ ਬਾਬੇ ਸੰਤ ਦੇ, ਬ੍ਰਹਮ ਗਿਆਨੀ ਅਖੌਤੀ ਦੇ ਪੈਰਾਂ ਵਿੱਚ ਬੈਠੀ ਵੇਖਦਾ ਵਾਂ ਤਾਂ ਬਹੁਤ ਦੁੱਖ ਲੱਗਦਾ। ਇੱਕ ਗੱਲ ਥੋੜ੍ਹੀ ਜਿਹੀ ਹੋਰ ਕਰਦਾ ਜਾਵਾਂ। ਅੱਜ ਤੱਕ ਦਾ ਤੁਸੀਂ ਵੀ ਵੇਖਿਆ ਹੋਊ, ਮੈਂ ਵੀ ਵੇਖਿਆ ਹੋਊਗਾ, ਕਦੀ ਲੜਾਈ ਹੋਵੇ ਦੋ ਸਿੱਖਾਂ ਦੇ ਵਿੱਚ ਤੇ ਯਾਦ ਹੋਊਗਾ ਤੁਹਾਨੂੰ ਕਿ ਕਦੀ ਕਿਸੇ ਸਿੱਖ ਨੇ, ਯਾਨੀ ਕਿ ਗੈਰ ਸਿੱਖ ਨੇ ਕਿਸੇ ਸਿੱਖ ਦੀ ਪੱਗ, ਅੱਜ ਤੱਕ ਪੱਗ ਨੂੰ ਹੱਥ ਪਾਇਆ? ਸਿੱਖ ਦੀ ਪੱਗ ਨੂੰ ਹੱਥ ਪਾਉਣ ਵਾਲਾ ਵੀ ਸਾਹਮਣੇ ਸਿੱਖ ਹੁੰਦਾ। ਅਗਰ ਕੋਈ ਇਹ ਗੱਲ ਮਹਿਸੂਸ ਕਰਦਾ ਵਾ ਕਿ ਮੇਰਾ ਸਿੱਖ ਭਰਾ ਵਾ, ਮੈਂ ਇਹਦੀ ਪੱਗ ਨੂੰ ਹੱਥ ਨਹੀਂ ਪਾਉਣਾ, ਪੱਗ ਨਹੀਂ ਲਾਹੁਣੀ, ਤਾਂ ਅਗਲੇ ਬੰਨੇ ਉਹ ਹਰਾਮਖੋਰ ਅਖੌਤੀ ਸਿੱਖ ਖੁਦ ਪੱਗ ਲਾਹ ਕੇ ਤੇ ਪਰਚਾ ਪਾ ਦਿੰਦਾ ਉੱਤੇ ਕਿ ਮੇਰੀ ਇਹਨੇ ਪੱਗ ਲਾਹੀ ਆ, ਮੇਰੀ ਮਾਨਹਾਨੀ ਕੀਤੀ ਆ। ਮੈਂ ਐਸੇ ਹਰਾਮਖੋਰ ਵੀ ਵੇਖੇ। ਕੀ ਹੋ ਗਿਆ ਤੁਹਾਨੂੰ? ਇਹ ਪੱਗ ਜਿਹੜੀ ਕਹਿੰਦੇ ਸੀ ਵੀ ਕਿਤੇ ਇੱਜ਼ਤਾਂ ਦੀ ਰਖਵਾਲੀ ਆ, ਇਹ ਪੱਗ ਇੱਕ ਦੂਜੇ ਹੀ ਪੱਗ ਵਾਲੇ ਕੋਲੋਂ ਮਹਿਫੂਜ਼ ਨਹੀਂ ਆ। ਕੁਛ ਹੋਸ਼ ਕਰੋ, ਕੁਝ ਹੋ ਸਕੇ ਤਾਂ ਸ਼ਰਮ ਵੀ ਕਰੋ।